ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ Khabari Lal TV. ਦੋਸਤੋ, ਪਹੁੰਚੇ ਹਾਂ ਡੀਸੀ ਦਫਤਰ ਲੁਧਿਆਣਾ ਵਿੱਚ, ਜਿੱਥੇ ਫਰੀਡਮ ਫਾਈਟਰ ਐਸੋਸੀਏਸ਼ਨ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਇੱਥੇ ਡੀਸੀ ਦਫਤਰ ਮੰਗ ਪੱਤਰ ਦਿੱਤਾ ਜਾ ਰਿਹਾ ਹੈ। ਗੱਲਬਾਤ ਕਰਦੇ ਹਾਂ ਕੀ ਇਹਨਾਂ ਦਾ ਕਹਿਣਾ। ਸਤਿ ਸ਼੍ਰੀ ਅਕਾਲ ਜੀ।
ਮੈਂ
ਸਰ, ਅੱਜ ਮੰਗ ਪੱਤਰ ਦੇਣ ਆਏ, ਮੰਗਾਂ ਸਰ, ਕੀ ਕਹਿਣਾ ਚਾਹੋਗੇ?
ਹਾਂ, ਅਸੀਂ ਇਹ ਦੱਸਣ ਆਏ ਹਾਂ ਜੀ ਵੀ ਅਸੀਂ ਜਿਹੜੀ ਸਾਡੀ ਫਰੀਡਮ ਫਾਈਟਰ ਐਸੋਸੀਏਸ਼ਨ ਹੈ, ਡਿਸਟ੍ਰਿਕਟ ਲੁਧਿਆਣੇ ਦੀ ਜ਼ਿਲ੍ਹਾ ਇਕਾਈ ਹੈ, ਉਹਦੇ ਸਾਰੇ ਕਾਰਕੁਨ ਨੇ। ਹਰ ਮਹੀਨੇ ਜਿਹੜੀਆਂ ਲੋੜਵੰਦ ਪਰਿਵਾਰਾਂ ਦੀਆਂ ਮੁਸ਼ਕਲਾਂ ਹੁੰਦੀਆਂ ਨੇ, ਉਹ ਅਸੀਂ ਡੀਸੀ ਸਾਹਿਬ ਨਾਲ ਆ ਕੇ ਡਿਸਕਸ ਕਰਦੇ ਹਾਂ। ਜਿਵੇਂ ਕਿ ਹੁਣ ਜਿਹੜੀਆਂ ਪਿੱਛੇ ਜਿਹੇ ਮੁਸ਼ਕਲਾਂ ਸਾਡੇ ਸਾਹਮਣੇ ਆਈਆਂ, ਅ, ਬੱਸਾਂ ਦੇ ਵਿੱਚ ਫਰੀਡਮ ਫਾਈਟਰ ਪਰਿਵਾਰਾਂ ਦੇ ਲਈ ਇੱਕ, ਦੋ, ਤਿੰਨ ਸੀਟਾਂ ਰਾਖਵੀਆਂ ਹੁੰਦੀਆਂ ਸੀ, ਉਹ ਹੁਣ ਨਵੀਆਂ ਬੱਸਾਂ ਵਿੱਚ ਉਹ ਹੈ ਨਹੀਂ। ਜਿਹੜੇ ਬਜ਼ੁਰਗ ਨੇ, ਸਿਆਣੇ ਨੇ, ਉਹਨਾਂ ਦੇ ਵਾਰਸ ਵੀ ਸਿਆਣੇ ਨੇ, ਫਰੀਡਮ ਫਾਈਟਰ ਆਪ ਸਿਆਣੇ ਹੀ ਨੇ, ਉਹ ਵੀ ਅੱਸੀ ਅੱਸੀ ਸਾਲ ਦੇ ਨੇ, ਜਿਹੜੇ ਵਾਰਸ ਵੀ ਨੇ, ਉਹਨਾਂ ਨੂੰ ਬੱਸ ਵਿੱਚ ਸਫ਼ਰ ਤਾਂ ਫ੍ਰੀ ਕਰਿਆ ਪੰਜਾਬ ਸਰਕਾਰ ਨੇ, ਪਰ ਉਹਨਾਂ ਦੇ ਬੈਠਣ ਲਈ ਅਰੇਂਜਮੈਂਟ ਜਿਹੜਾ ਸੀ ਨਾ ਨਿਸ਼ਚਿਤ ਕੀਤਾ ਸੀ, ਉਹ ਖਤਮ ਕਰਤਾ ਸੀ। ਉਹ ਹੁਣ ਡੀਸੀ ਸਾਹਿਬ ਨਾਲ ਗੱਲ ਕੀਤੀ ਹੈ, ਉਹਨਾਂ ਨੇ ਟਰਾਂਸਪੋਰਟ ਅਥਾਰਟੀ ਨੂੰ ਕਿਹਾ, ਲਿਖਿਆ ਵੀ ਇਹਨਾਂ ਬਜ਼ੁਰਗਾਂ ਦੇ ਲਈ ਉਹ ਦੋ ਤਿੰਨ ਸੀਟਾਂ ਜ਼ਰੂਰ ਰਾਖਵੀਆਂ ਹਰ ਬੱਸ ਵਿੱਚ ਕੀਤੀਆਂ ਜਾਣ, ਲਿਖਿਆ ਜਾਵੇ ਬਕਾਇਦਾ ਵੀ ਇਹ ਸੀਟਾਂ ਅਹ, ਸਿਆਣਿਆਂ ਲਈ ਜ਼ਿਆਦਾ। ਦੂਜੀ ਸਾਡੀ ਮੰਗ ਇਹ ਸੀ ਵੀ ਕਈ ਵਾਰ ਪਿੰਡਾਂ ਦੇ ਵਿੱਚ ਅਹ, ਕਰਦੇ ਆਪਣੀਆਂ ਜਿਹੜੀਆਂ ਨਾ ਸਕੂਲਾਂ ਦੇ ਵਿੱਚ ਸੀਨੀਅਰ ਸੈਕੰਡਰੀ school, ਪੰਜਾਬ ਸਰਕਾਰ ਨੇ ਇੱਕ ਆਜ਼ਾਦੀ ਅਹ, ਦਾ ਅੰਮ੍ਰਿਤ ਮਹਾਉਤਸਵ ਮਨਾਈ ਹੈ ਸਕੀਮ। ਉਸ ਸਕੀਮ ਦੇ ਤਹਿਤ ਇਹਨਾਂ ਫਰੀਡਮ ਫਾਈਟਰਸ ਨੂੰ, ਉਹਨਾਂ ਦੇ ਉੱਤਰਾਧਿਕਾਰੀਆਂ ਨੂੰ, ਜਿਹੜੇ ਫਰੀਡਮ ਫਾਈਟਰ ਜਿਹਨੇ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਮਾਣ ਸਨਮਾਨ ਦੇਣ ਲਈ ਉਹਨਾਂ ਦੇ ਨਾਂ ਦੇ ਸ਼ਿਲਾਲੇਖ ਸੀਨੀਅਰ ਸੈਕੰਡਰੀ ਸਕੂਲਾਂ ਵਿੱਚ ਅ, ਲਗਾਉਣੇ ਯਕੀਨੀ ਬਣਾਏ। ਕਈ ਸਕੂਲਾਂ 'ਚ ਲੱਗੇ ਨਹੀਂ ਜੀ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗ ਸਕੇ ਵੀ ਇਹਨਾਂ ਦੀ ਬਦੌਲਤ ਹੀ ਇਹ school ਨੇ, ਇਹਨਾਂ ਦੀ ਬਦੌਲਤ ਹੀ ਇਹ ਸਰਕਾਰ। ਜੇ ਉਹਨਾਂ ਵੇਲੇ ਦੇਸ਼ ਦੇ ਭਗਤਾਂ ਨੇ, ਆਜ਼ਾਦੀ ਘੁਲਾਟੀਆਂ ਨੇ ਆਪਣੀਆਂ ਕੁਰਬਾਨੀਆਂ ਕੀਤੀਆਂ, ਸਾਡਾ ਦੇਸ਼ ਆਜ਼ਾਦ ਹੋਇਆ, ਫਿਰ ਅਸੀਂ ਇਸ ਪੋਜੀਸ਼ਨ 'ਚ ਅੱਜ ਖੜ੍ਹੇ ਹਾਂ। ਨਹੀਂ ਸ਼ਾਇਦ ਅੱਜ ਇਸ ਪੋਜੀਸ਼ਨ 'ਚ ਨਾ ਹੁੰਦੇ। ਜਿਵੇਂ ਅੱਜ ਜਿੰਨੇ ਡੀਸੀ ਆਫਿਸ ਨੇ, ਜਿੰਨੇ ਅਧਿਕਾਰੀ ਨੇ, ਜਿੱਡੇ ਵੱਡੇ ਵੱਡੇ ਸਾਡੇ ਅਹ, ਕਹਿ ਲਓ ਕਹਿ ਲਓ ਸੀ ਐਮ ਪੀ ਐਮ ਨੇ, ਉਹ ਤਦੇ ਹੀ ਨੇ ਜੇ ਅਸੀਂ ਦੇਸ਼ ਆਜ਼ਾਦ ਹੋਇਆ। ਉਹਨਾਂ ਨੂੰ ਮਾਣ ਸਨਮਾਨ ਦੇਣ ਲਈ ਕਈ ਸਕੂਲਾਂ ਨੇ, ਅਧਿਕਾਰੀਆਂ ਨੇ, ਕਈ ਸਕੂਲਾਂ ਨੇ, ਕਈ ਪਿੰਡਾਂ ਨੇ, ਕਈ ਪਿੰਡਾਂ ਦੀਆਂ ਪੰਚਾਇਤਾਂ ਨੇ ਅਣਗਹਿਲੀਆਂ ਕੀਤੀਆਂ। ਉਸ ਸੰਬੰਧ ਵਿੱਚ ਇੱਕ ਲਹਿਰ ਉੱਠੀ, ਉਸ ਡੀਸੀ ਸਾਹਿਬ ਨਾਲ ਡਿਸਕਸ ਕੀਤੀ ਆ ਵੀ ਇਹਦੇ ਸਖਤ ਕਾਰਵਾਈ ਕਰੋ, ਜੇ ਇਹਨਾਂ ਦਾ ਮਾਣ ਸਨਮਾਨ ਅਸੀਂ ਬਰਕਰਾਰ ਨਹੀਂ ਰੱਖਾਂਗੇ, ਕੌਣ ਰੱਖੂ? ਤੇ ਤੀਜੀ ਗੱਲ ਇਹ ਸੀ, ਸਾਡੀ ਇੱਕ ਮੰਗ ਸੀ ਸਾਰੀਆਂ ਜ਼ਿਲ੍ਹਿਆਂ ਦੀ ਆ, ਉਹ ਜਿਹੜੀਆਂ ਪਾਰਕਿੰਗ ਬਣੀਆਂ ਹੋਈਆਂ ਨੇ, ਉਹ ਪਾਰਕਿੰਗਾਂ ਚਾਰ ਚਾਰ ਮੰਜ਼ਲੀਆਂ ਬਣੀਆਂ ਹੋਈਆਂ। ਜਦੋਂ ਕੋਈ ਫਰੀਡਮ ਫਾਈਟਰ ਆਪਣਾ ਕੰਮ ਲਈ ਡੀਸੀ ਦਫ਼ਤਰ ਆਉਂਦਾ ਹੈ ਜਾਂ ਕਿਸੇ ਸਰਕਾਰੀ ਦਫ਼ਤਰ ਜਾਂਦਾ ਹੈ, ਉਹਨਾਂ ਦੀ ਗੱਡੀ ਨੂੰ ਪਾਰਕਿੰਗ ਖੜ੍ਹਨ ਲਈ ਜਗ੍ਹਾ ਹੀ ਨਹੀਂ ਮਿਲਦੀ, ਉੱਪਰ ਚੌਥੀ ਮੰਜ਼ਿਲ 'ਤੇ ਜਾਂਦੀ ਹੈ।
ਚੌਥੀ ਮੰਜ਼ਿਲ ਤੋਂ ਅੱਸੀ ਸਾਲ ਦਾ ਬਜ਼ੁਰਗ ਜਿਹੜਾ ਫਰੀਡਮ ਫਾਈਟਰ ਪਰਿਵਾਰ ਦਾ ਵਾਰਸ ਹੈ, ਉਹ ਕਿਵੇਂ ਤੁਰ ਕੇ ਆਊਗਾ? ਤਾਂ ਚੰਗੇ ਜਵਾਨ ਬੰਦੇ ਚੌਥੀ ਮੰਜ਼ਿਲ ਤੁਰ ਕੇ ਆਉਣਾ ਤਾਂ ਔਖਾ ਹੋ ਜਾਂਦਾ ਗੱਡੀ ਛੱਡ ਕੇ। ਉਹ ਜਗ੍ਹਾ ਹੇਠਾਂ ਨਿਸ਼ਚਿਤ ਕੀਤੀ ਜਾਵੇ ਤਾਂ ਕਿ ਜਿਹੜੀ ਪਹਿਲੀ ਮੰਜ਼ਿਲ ਹੈ, ਪਹਿਲੀ ਮੰਜ਼ਿਲ ਤੇ ਦੋ ਚਾਰ ਗੱਡੀਆਂ ਲਈ ਜਗ੍ਹਾ ਨਿਸ਼ਚਿਤ ਹੋਵੇ, ਤਾਂ ਕਿ ਉੱਥੇ ਉਹ ਆਪਣੀ ਗੱਡੀ ਖੜ੍ਹਾ ਕੇ ਜਿਹੜੇ ਉਹਨਾਂ ਦੇ ਵਾਰਸ ਨੇ ਦਫ਼ਤਰਾਂ ਵਿੱਚ ਆ ਸਕਣ। ਤੀਜੀ ਸਾਡੀ ਮੰਗ ਸੀ ਵੀ ਇਹਨਾਂ ਵਾਰਸਾਂ ਨੂੰ ਸਪੈਸ਼ਲ ਦਫ਼ਤਰਾਂ ਵਿੱਚ ਆਉਂਦਿਆਂ ਨੂੰ ਚੇਅਰ ਮਿਲਣੀ ਚਾਹੀਦੀ ਹੈ, ਕਿਉਂਕਿ ਉਹ ਬਜ਼ੁਰਗ ਨੇ, ਉਹਨਾਂ ਦੀ ਗੱਲ ਵੀ ਸੁਣਨੀ ਬਣਦੀ ਹੈ ਤੇ ਉਹਨਾਂ ਨੂੰ ਬੈਠਣ ਦਾ ਪ੍ਰਬੰਧ ਵੀ ਹੋਣਾ ਚਾਹੀਦਾ ਹੈ। ਖੜ੍ਹਿਆਂ ਤੋਂ ਖੜ੍ਹਿਆਂ ਅਫਸਰ ਬੈਠਾ ਹੈ, ਕੋਈ ਅਧਿਕਾਰੀ ਬੈਠਾ ਹੈ, ਕੋਈ ਮੁਲਾਜ਼ਮ ਬੈਠਾ ਹੈ, ਅੱਸੀ ਸਾਲ ਦਾ ਵਾਰਸ ਫਰੀਡਮ ਫਾਈਟਰ ਦਾ ਖੁੰਡੀ ਦੇ ਸਹਾਰੇ ਲੜ ਫੜਾ ਕੇ ਖੜ੍ਹ ਰਿਹਾ ਉਹਦੇ ਟੇਬਲ ਦੇ ਮੂਹਰੇ, ਦੇਖੋ ਉਹਦੀ ਪੋਜੀਸ਼ਨ ਕਿਹੋ ਜਿਹੀ ਹੋਵੇ। ਕਿ ਸਾਡਾ ਮਾਣ ਫਰਜ਼ ਨਹੀਂ ਬਣਦਾ ਉਹਨੂੰ ਸਨਮਾਨ ਦੇਈਏ? ਇੱਦਾਂ ਦੀਆਂ ਸਾਡੀਆਂ ਕੁਛ ਮੰਗਾਂ ਸੀ ਜਿਹੜੀਆਂ ਅੱਜ ਡੀ ਸੀ ਸਾਹਿਬ ਨੇ ਕੀਤੀਆਂ ਨੇ। ਔਰ ਡੀ ਸੀ ਸਾਹਿਬ ਨੇ ਬਹੁਤ ਹੀ ਜ਼ਿਆਦਾ ਕੋਆਪਰੇਟ ਕੋਆਪਰੇਸ਼ਨ ਨਾਲ ਅਪਣੱਤ ਦਿਖਾਉਂਦੇ ਹੋਏ ਸਾਡੀਆਂ ਪੰਜ ਗੱਲਾਂ ਸੀ, ਪੰਜ ਮੰਗਾਂ ਸੀ, ਪੰਜਾਂ ਨੂੰ ਮੌਕੇ 'ਤੇ ਹੀ ਹੱਲ ਕੀਤਾ। ਔਰ ਸਾਨੂੰ ਯਕੀਨ ਦਿਵਾਇਆ ਕਿ ਸਾਰਾ ਜਿਹੜੀਆਂ ਪੰਜ ਮੰਗਾਂ ਨੇ ਇਹ ਹੁਣ ਪੂਰੀਆਂ ਹੋਣਗੀਆਂ ਪੂਰੀਆਂ, ਤੁਹਾਨੂੰ ਮਾਨ ਸਰਕਾਰ ਸਨਮਾਨ ਵੀ ਪੂਰਾ ਹੋਊਗਾ, ਸਕੂਲਾਂ ਦੇ ਵਿੱਚ ਨਾਂ ਵੀ ਲਿਖੇ ਜਾਣਗੇ ਤੇ ਬੱਸਾਂ ਦੇ ਵਿੱਚ ਜਿਹੜੀਆਂ ਸੀਟਾਂ ਨੇ ਰਿਜ਼ਰਵ ਕਰਦੇ ਨੇ ਉਹ ਵੀ ਹੋਣਗੀਆਂ। ਪਾਰਕਿੰਗ ਹੈ ਜਿਹੜੀ ਬਜ਼ੁਰਗਾਂ ਲਈ ਹੇਠਾਂ ਹੇਠਲੇ ਪੱਧਰ 'ਤੇ, ਉਹਨਾਂ ਦੀ ਰਾਖਵਾਂਕਰਨ ਹੋਊਗਾ।
ਉਹਨਾਂ 'ਚ ਵੀ ਰਾਖਵਾਂ ਕੋਈ ਟਾਈਮ ਵਗੈਰਾ ਵੀ ਦੱਸਿਆ ਵੀ ਇਸ ਟਾਈਮ ਤੋਂ ਸ਼ੁਰੂ ਹੋਏਗਾ?
ਉਹ ਕਰਤਾ ਵੈਸੇ ਐਕਸ਼ਨ ਤਾਂ ਅੱਜ ਹੀ ਕਰਤਾ, ਹੁਣ ਸਾਰੇ ਮਹਿਕਮੇ ਅੱਜ ਹੀ ਕਰਤੇ ਸਾਡੇ ਬੈਠੇ ਬੈਠੇ, ਰਿਟਨ ਦੇ ਵਿੱਚ ਉਹ ਕਾਰਵਾਈ ਜੋ ਪ੍ਰੋਸੈਸ ਹੈ ਉਹ ਅਡਾਪਟ ਕਰ ਲੈਣਗੇ, ਉਹ ਤਾਂ ਥੋੜ੍ਹਾ ਟਾਈਮ ਲੱਗਦਾ ਜ਼ਰੂਰ।
ਹੂੰ ਅੱਛਾ ਜੀ, ਹੁਣ ਟਾਈਮ ਲੱਗੇਗਾ। ਇੰਨਾ ਕੋਆਪਰੇਟ ਕੀਤਾ ਹੈ ਡੀਸੀ ਆਫਿਸ ਵੱਲੋਂ, ਕੀ ਕਹਿਣਾ ਚਾਹੋਗੇ ਨਾਲ?
ਅਸੀਂ ਚਾਹਾਂਗੇ ਵੀ ਇਹੋ ਜਿਹੇ ਅਫਸਰ ਜੇ ਹੋਣਗੇ ਦਫ਼ਤਰਾਂ ਵਿੱਚ, ਜਿਵੇਂ ਆਪਣੇ ਏ ਡੀ ਸੀ ਸਾਹਿਬ ਨੇ ਇੱਥੇ ਡਿਸਟ੍ਰਿਕਟ ਲੁਧਿਆਣੇ 'ਚ, ਇਹੋ ਜਿਹੇ ਅਫੀਸਰ ਹੋਣਗੇ ਤਾਂ ਮੇਰਾ ਖਿਆਲ ਹੈ ਪਬਲਿਕ ਨੂੰ ਵੀ ਕੋਈ ਹੈਰਾਨੀ ਨਹੀਂ ਆਊਗੀ, ਫਰੀਡਮ ਫਾਈਟਰ ਦਾ ਹੈਰਾਨੀ ਕੀ ਆਉਣੀ ਹੈ, ਆਮ ਜਨ ਸਧਾਰਨ ਲੋਕਾਂ ਨੂੰ ਵੀ ਕੋਈ ਹੈਰਾਨੀ ਨਹੀਂ ਆਊਗੀ।
ਹੂੰ ਹੂੰ
ਜਿਵੇਂ ਇਹਨਾਂ ਦੀ ਡੀਲਿੰਗ ਹੈ, ਜਿਵੇਂ ਇਹ ਕੋਆਪਰੇਟ ਕਰਦੇ ਨੇ, ਜਨ ਸਧਾਰਨ ਨੂੰ ਸੁਣਦੇ ਨੇ, ਮੁਸ਼ਕਲਾਂ ਨੂੰ ਸੁਣਦੇ ਨੇ ਔਰ ਮੌਕੇ 'ਤੇ ਹੀ ਹੱਲ ਕਰਨ ਦੀ ਕੋਸ਼ਿਸ਼ ਕਰਦੇ, ਕੋਈ ਟਾਲਾ ਨਹੀਂ ਲਾਉਂਦੇ, ਕੋਈ ਇਹ ਨਹੀਂ ਕਹਿੰਦੇ ਕੱਲ੍ਹ ਆ ਜਾਓ ਪਰਸੋਂ ਆ ਜਾਓ, ਮੌਕੇ 'ਤੇ ਹੀ ਐਕਸ਼ਨ ਲੈ ਕੇ ਜਿਹੜਾ ਜਾਇਜ਼ ਕੰਮ ਹੁੰਦਾ ਉਸੇ ਵੇਲੇ ਕਰਦੇ।
ਤਾਂ ਜਿਸ ਤਰ੍ਹਾਂ ਤੁਸੀਂ ਦੱਸਿਆ ਪ੍ਰੋਬਲਮ ਸਮੱਸਿਆਵਾਂ ਆ ਰਹੀਆਂ, ਇਸ ਤੋਂ ਇਲਾਵਾ ਜਿਵੇਂ ਬੱਚਿਆਂ ਦੀ ਹੁੰਦੀਆਂ ਕਾਲਜ school ਵਿੱਚ ਐਡਮਿਸ਼ਨ ਨਹੀਂ ਹੁੰਦੀ ਕਾਲਜ, ਇਸ ਤਰ੍ਹਾਂ ਦੀ ਕੋਈ ਸਮੱਸਿਆ ਨਜ਼ਰ ਆ ਰਹੀ ਹੈ?
ਹਾਂ, ਇਹ ਉਹ ਜਿਹੜੀ ਸਮੱਸਿਆ ਹੈ ਬੱਚਿਆਂ ਦਾ ਰਾਖਵਾਂਕਰਨ ਦੀ ਫਰੀਡਮ ਫਾਈਟਰਸ ਦੇ ਵਿੱਚ।
ਹੂੰ
ਅੱਗੇ ਸੀਟਾਂ ਹੁੰਦੀਆਂ ਸੀ ਦੋ ਪਰਸੈਂਟ, ਤਿੰਨ ਪਰਸੈਂਟ, ਪਹਿਲਾਂ ਪੰਜ ਪਰਸੈਂਟ, ਉਹ ਘਟਦਿਆਂ ਘਟਦਿਆਂ ਇੱਕ ਪਰਸੈਂਟ 'ਤੇ ਆ ਗਈਆਂ।
ਹੂੰ ਹੂੰ
ਉਹਦਾ ਮੰਗ ਪੱਤਰ ਅਸੀਂ ਪੰਜਾਬ ਸਰਕਾਰ ਨੂੰ ਦਿੱਤਾ, ਉਹ ਡੀ ਸੀ ਸਾਹਿਬ ਰਾਹੀਂ ਉਹ ਵੀ ਉੱਪਰਲਾ ਕਰਾਂਗੇ।
ਹੂੰ
ਉਹ ਮੰਗ ਪੱਤਰ ਪੰਜਾਬ ਸਰਕਾਰ ਨੂੰ ਦਿੱਤਾ, ਉਹ ਸੈਂਟਰ ਗੌਰਮੈਂਟ ਨੂੰ ਦਿੱਤਾ।
ਹੂੰ
ਕੁਛ ਮੰਗਾਂ ਇਹਦੀਆਂ ਨੇ ਜਿਹੜੀਆਂ ਕੱਲੀਆਂ ਡੀ ਸੀ ਸਾਹਿਬ ਦੇ ਅਧਿਕਾਰ ਖੇਤਰ 'ਚ ਨਹੀਂ ਆਉਂਦੀਆਂ, ਉਹ ਸਰਕਾਰ ਦੇ ਅਧਿਕਾਰ ਖੇਤਰ ਵਿੱਚ ਆਉਂਦੀਆਂ ਨੇ, ਉਹ ਉਹਨਾਂ ਨਾਲ ਡਿਸਕਸ ਕਰਾਂਗੇ। ਹੁਣ ਅਸੀਂ ਜਿਹੜੇ ਆਪਣੇ ਐਮ ਪੀ ਚੁਣ ਕੇ ਗਏ ਨੇ ਟਰਮ ਵਾਈਜ਼, ਹਰ ਐਮ ਪੀ ਨੂੰ ਵੀ ਅਸੀਂ ਆਪਣੀਆਂ ਮੰਗਾਂ ਰੱਖਣੀਆਂ ਨੇ ਜ਼ਿਲ੍ਹਾ ਵਾਈਜ਼।
ਹਾਂਜੀ, ਕੀ ਮਸਲਾ ਆ ਗਿਆ? ਫਰੀਡਮ ਫਾਈਟਰ ਹੈ।
ਅੱਜ ਦਾ ਸਾਡਾ ਇਹ ਮਕਸਦ ਸੀ ਇਹਨਾਂ ਨੂੰ ਡੀ ਸਾਹਿਬ ਨੂੰ ਮਿਲਣ ਦਾ।
ਉਹ ਕਹਿੰਦਾ ਮੈਂ ਕਰਨੀ, ਮੈਂ ਕਰ ਲੈ।
ਹਰ ਮਹੀਨੇ ਮਿਲਦੇ ਹਾਂ, ਹਰ ਮਹੀਨੇ ਇਹਨਾਂ ਨਾਲ ਗੱਲ ਕਰਦੇ ਹਾਂ, ਜਿੰਨਾ ਕੁ ਆਪਣੇ ਪਰਿਵਾਰਾਂ ਦਾ, ਲੋੜਵੰਦ ਪਰਿਵਾਰਾਂ ਦਾ ਹੱਲ ਹੋ ਸਕਦਾ ਕਰਦੇ ਹਾਂ।
ਠੀਕ ਹੈ, thank you. ਸੋ ਦੋਸਤੋ, ਗੱਲਬਾਤ ਕੀਤੀ ਫਰੀਡਮ ਫਾਈਟਰ ਐਸੋਸੀਏਸ਼ਨ ਪੰਜਾਬ ਵੱਲੋਂ, ਜਿਨ੍ਹਾਂ ਨੇ ਆਪਣੀਆਂ ਕੁਝ ਮੰਗਾਂ ਰੱਖੀਆਂ ਹੈ, ਜਿਨ੍ਹਾਂ ਵਿੱਚ ਕਿ ਬਜ਼ੁਰਗ ਫਰੀਡਮ ਫਾਈਟਰ ਨੇ ਉਹਨਾਂ ਕੁਝ ਰਾਖਵੇਂ ਸੀਟਾਂ ਰੱਖਣ ਦੀ ਮੰਗ ਕੀਤੀ ਗਈ ਹੈ ਤੇ ਆਸ਼ਵਾਸਨ ਦਿੱਤਾ ਗਿਆ ਹੈ ਡੀਸੀ ਆਫਿਸ ਵੱਲੋਂ ਕਿ ਮੰਗਾਂ ਜਾਰੀ ਨੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਮੰਨਿਆ ਜਾਵੇਗਾ ਤੇ ਕਾਰਵਾਈ ਕੀਤੀ ਜਾਵੇਗੀ। ਸੋ ਦੋਸਤੋ, ਹੋਰ ਅਪਡੇਟਸ ਦੇਖਣ ਲਈ ਦੇਖਦੇ ਰਹੋ Khabari Lal TV. ਧੰਨਵਾਦ।